ਤੁਹਾਨੂੰ ਇੱਕ ਪਹਿਚਾਨ ਮਿਲ ਗਈ ਸੀ ਆਵਾਜ਼ ਪੰਜਾਬ ਦੀ ਤੋਂ, ਹਨਾ?
ਹੂੰ
ਪਰ ਉਸ ਤੋਂ ਬਾਅਦ ਦੇ ਵਿੱਚ ਵੀ ਤੁਸੀਂ ਆਪਣੀ ਸਟੱਡੀ ਕੰਪਲੀਟ ਕੀਤੀ। ਮੈਂ ਇੱਕ ਇੰਟਰਵਿਊ 'ਚ ਤੁਹਾਡੀ 'ਚ ਸੁਣਿਆ ਸੀ ਕਿ ਤੁਸੀਂ ਕਿਹਾ ਕਿ ਤੁਸੀਂ ਪ੍ਰੋਫੈਸਰ ਬਣਨਾ ਚਾਹੁੰਦੇ ਸੀ, ਹਨਾ, ਤੇ PhD ਕਰਨੀ ਸੀਗੀ ਤੁਸੀਂ ਅੱਗੇ, ਬਟ ਤੁਸੀਂ ਸਟਿਲ ਤੁਸੀਂ ਇਹ ਨਹੀਂ ਕਿ ਹਾਂ ਹੁਣ ਤੁਹਾਨੂੰ ਤਾਂ ਇੱਕ ਕਰੀਅਰ ਦਿਖ ਰਿਹਾ ਸੀਗਾ, ਤੁਸੀਂ ਫਿਰ ਵੀ ਆਪਣੀ ਸਟੱਡੀ ਨੂੰ ਜਿਹੜੀ ਅਹਿਮੀਅਤ ਦਿੱਤੀ, ਇੰਪੋਰਟੈਂਸ ਦਿੱਤੀ, ਹਨਾ?
ਹੂੰ ਹੂੰ।
ਸੋ ਤੁਹਾਨੂੰ ਕੀ ਲੱਗਦਾ ਹੈਗਾ ਕਿ ਵੀ ਇਹਨੇ ਤੁਹਾਡੀ ਕਿੰਨੀ ਕੁ ਨਾਲ ਹੈਲਪ ਕੀਤੀ? ਆਬਵੀਅਸਲੀ ਤੁਹਾਡੇ ਕੋਲ ਇੱਕ ਕਰੀਅਰ ਤਾਂ ਸੀਗਾ ਹੀ ਆਲਰੇਡੀ।
ਮੈਨੂੰ ਇਹ ਲੱਗਦਾ ਕਿ ਕੋਈ ਵੀ ਚੀਜ਼ ਤੁਸੀਂ ਜ਼ਿੰਦਗੀ ਦੇ ਵਿੱਚ ਕਰਦੇ ਹੋ ਨਾ, ਕੋਈ ਵੀ ਤੁਸੀਂ ਆਰਟ ਦੇ ਵਿੱਚ ਜਾਂਦੇ ਹੋ, ਉਹ ਤੁਹਾਨੂੰ ਅੱਜ ਨਹੀਂ ਕੱਲ੍ਹ ਨੂੰ ਪੇ ਕਰੂਗੀ, ਤੁਹਾਨੂੰ ਜ਼ਰੂਰ ਹੈਲਪ ਕਰਦੀ ਹੈ।
ਕਰੂਗੀ।
ਔਰ ਮੇਰੀ ਸਟੱਡੀ ਨੇ ਮੈਨੂੰ ਬਹੁਤ ਸਾਰੀਆਂ ਥਾਵਾਂ ਦੇ ਵਿੱਚ ਇੱਜ਼ਤ ਦਵਾਈ, ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਜੋ ਚੀਜ਼ ਮੇਰੀ ਸਟੱਡੀ ਕਰ ਸਕਦੀ ਸੀ ਸ਼ਾਇਦ ਉਹ ਹੋਰ ਕੋਈ ਚੀਜ਼ ਨਾ ਕਰਦੀ।
ਹੂੰ ਹੂੰ ਨਾ ਕਰ ਸਕਦੀ।
ਸੋ ਉਹ ਮੇਰੇ ਨਾਲ ਹੀ ਰਹਿਣੀ ਹੈ ਜਦ ਤੱਕ ਮੈਂ ਜ਼ਿੰਦਾ ਹਾਂ, ਮੇਰੇ ਨਾਲ ਰਹਿਣੀ, ਉਹ ਨੌਲੇਜ ਮੇਰੇ ਨਾਲ ਰਹੇਗੀ।
ਯਾ। ਹੂੰ ਹੂੰ
ਐਂਡ PhD ਮੈਨੂੰ ਛੱਡਣੀ ਪਈ because ਮੈਂ ਟਾਈਮ ਨਹੀਂ ਦੇ ਪਾਉਣਾ ਸੀਗਾ, ਕਿਉਂਕਿ ਆਲਰੇਡੀ ਕਿੰਨੇ ਸਾਲ ਨਿਕਲ ਗਏ ਸੀ ਆਫਟਰ ਆਵਾਜ਼ ਪੰਜਾਬ ਦੀ, ਲਾਈਕ 2006 7 5 6 ਦੇ ਵਿੱਚ ਆਵਾਜ਼ ਪੰਜਾਬ ਦੀ ਹੋਇਆ ਔਰ ਕਿੱਥੇ 2013 14 ਆ ਗਿਆ ਸੀਗਾ, ਤਾਂ ਇਸ ਤੋਂ ਬਾਅਦ ਕਿੰਨੇ ਸਾਲ ਹੋਰ ਲੱਗਣੇ ਸੀਗੇ।
ਹੂੰ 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 ਜੀ, ਬਿਲਕੁਲ।
ਤਾਂ ਫਿਰ ਮੈਨੂੰ ਇਹ ਫੀਲ ਹੋਇਆ ਕਿ ਲਾਈਫ ਦੇ ਵਿੱਚ ਤੁਹਾਨੂੰ ਉਹੀ ਨਹੀਂ ਮਿਲਦਾ ਜੋ ਤੁਸੀਂ ਸੋਚਿਆ ਹੁੰਦਾ।
ਹੂੰ ਡੈਸਟਨੀ ਕੁਛ ਹੋਰ ਸੀ।
ਡੈਸਟਨੀ ਕੁਝ ਹੋਰ ਸੀਗੀ। ਵਾਹਿਗੁਰੂ ਨੇ ਮੇਰੇ ਲਈ ਮਿਊਜ਼ਿਕ ਐਜ਼ ਅ, ਕਹਿੰਦੇ ਨੇ ਕਿ ਕਰਮ ਤੁਹਾਡਾ ਜਿਹੜਾ ਹੁੰਦਾ ਉਹ ਤੁਸੀਂ ਨਹੀਂ ਡਿਸਾਈਡ ਕਰਦੇ, ਉਹ ਤੁਹਾਡੇ ਉੱਪਰੋਂ ਹੀ ਡਿਸਾਈਡ ਹੋ ਕੇ ਆਉਂਦਾ।
ਹੂੰ ਹਾਂ, ਉੱਪਰੋਂ ਹੀ ਹੁੰਦਾ।
ਸੋ ਮੇਰੀ ਡੈਸਟਨੀ ਜਿਹੜਾ ਮਿਊਜ਼ਿਕ ਸੀਗਾ ਔਰ ਮੈਂ ਇਹਦੇ ਵਿੱਚ ਹੀ ਕੁਝ ਕਰਨਾ ਸੀਗਾ।
ਹੂੰ
ਹਾਲਾਂਕਿ ਸਟੱਡੀ ਮੇਰੀ ਮਿਊਜ਼ਿਕ ਦੇ ਵਿੱਚ ਆ, ਬਟ ਮੈਨੂੰ ਲੱਗਦਾ ਕਿ ਉਹ ਮੇਰੀ ਡੈਸਟਨੀ ਨਹੀਂ ਸੀਗੀ।
ਹੂੰ ਹੂੰ
ਐਟ the and ਮੈਨੂੰ ਇਹ ਲੱਗਿਆ ਕਿ ਮੈਨੂੰ ਇਹਨੂੰ ਟਾਈਮ ਦੇਣਾ ਚਾਹੀਦਾ, ਜੋ ਉਸ ਪਰਮਾਤਮਾ ਨੇ ਮੈਨੂੰ ਗੁਣ ਦਿੱਤਾ ਉਹਨੂੰ ਜਸਟੀਫਾਈ ਕਰਨਾ ਚਾਹੀਦਾ।
ਹੂੰ
ਫਿਰ ਮੈਂ ਫੁੱਲ ਟਾਈਮ ਇਹਦੇ 'ਚ ਆਈ।
ਬਿਲਕੁਲ, ਹਾਂਜੀ।
ਵਿੱਚ ਵਿੱਚ ਡਾਵਾਂਡੋਲ ਵੀ ਹੁੰਦਾ ਰਿਹਾ ਕਿਉਂਕਿ it was not my decision ਕਿ ਮੈਂ ਮਿਊਜ਼ਿਕ ਡੈਸਟਨੀ ਸੀ ਨਾ, ਮੈਂ ਲੱਗੀ ਰਹੀ ਲੱਗੀ।
ਹੂੰ ਯਾ, ਜਿਹੜਾ ਜੋ ਹੋਣਾ ਹੁੰਦਾ ਉਵੇਂ ਹੋਣਾ ਹੁੰਦਾ ਨਾ।
ਮਤਲਬ ਮੈਨੂੰ ਇਹ ਫੀਲ ਹੁੰਦਾ ਕਿ ਕੁਝ ਚੀਜ਼ਾਂ ਹੁੰਦੀਆਂ ਨੇ, ਉਹ ਤੁਹਾਨੂੰ ਕਰਨੀਆਂ ਹੀ ਪੈਂਦੀਆਂ ਨੇ, ਤੁਸੀਂ ਨਹੀਂ ਵੀ ਚਾਹੁੰਦੇ ਤਾਂ ਵੀ ਤੁਹਾਨੂੰ ਕਰਨਾ ਪੈਣਾ।
ਹੂੰ
ਤਾਂ ਮੇਰਾ ਨਾ ਬੜੀ ਵਾਰੀ ਇੱਦਾਂ ਹੋਇਆ ਲਾਈਫ ਦੇ ਵਿੱਚ ਮੇਰੇ ਨਾਲ ਕਿ ਸਭ ਕੁਝ ਬੜਾ ਵਧੀਆ ਚੱਲ ਰਿਹਾ, ਵਰਲਡ ਟੂਰ ਕਰ ਰਹੇ ਹਾਂ, ਸਭ ਕੁਝ ਅੱਛਾ, ਬਟ ਅੰਦਰੋਂ ਆਵਾਜ਼ ਆਉਂਦੀ ਹੈ ਨਹੀਂ ਗਾਉਣਾ।
ਹੂੰ ਹੂੰ
2017 ਦੀ ਗੱਲ ਹੈ, ਮੇਰਾ ਵਰਲਡ ਟੂਰ ਚੱਲ ਰਿਹਾ ਸੀਗਾ ਤੇ ਮੈਂ ਨਰਿੰਦਰ ਬਾਠ ਵੀਰੇ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਮੈਂ ਗਾਉਣਾ ਨਹੀਂਗਾ, ਆਪਾਂ ਗਾਣੇ ਜਿਹੜੇ ਬਣਾਏ ਇਹਨਾਂ ਨੂੰ ਬਸ ਖਤਮ, ਮੈਂ ਨਹੀਂ ਕਰਨਾ ਹੋਰ।
ਜੀ। ਹਾਂ ਹਾਂ।
ਸਡਨਲੀ ਪਤਾ ਨਹੀਂ ਕਿੱਥੋਂ, ਕਿਉਂਕਿ ਮੈਂ ਭੱਜ ਨਹੀਂ ਰਹੀ ਸੀ ਇਸ ਚੀਜ਼ ਦੇ ਪਿੱਛੇ, ਬਟ ਵਾਹਿਗੁਰੂ ਨੇ ਮੇਰੀ ਝੋਲੀ ਦੇ ਵਿੱਚ ਇਹ ਚੀਜ਼ ਪਾਉਣੀ ਹੀ ਪਾਉਣੀ ਸੀਗੀ।
ਹੂੰ ਹੂੰ ਪਾਏ, ਹਾਂ।
ਮੈਂ ਜਿੰਨਾ ਭੱਜੀ ਹਾਂ ਇਸ ਚੀਜ਼ ਤੋਂ ਹਮੇਸ਼ਾ, ਉਨਾ ਹੀ ਇਹ ਮੇਰੇ ਹੋਰ ਨੇੜੇ ਆਈ ਆ
ਹੂੰ ਬਿਲਕੁਲ, ਕਿਉਂਕਿ ਤੁਹਾਡੇ ਲਈ ਬਣੀ ਸੀ।
ਇਹ। ਹਾਂ, ਤਾਂ ਉਹ ਐਂਡ ਦੇ ਵਿੱਚ ਮੈਨੂੰ ਹੁਣ ਰਿਅਲਾਈਜ਼ ਹੋਇਆ ਕਿ ਇਹ ਮੇਰੇ ਲਈ ਹੈ, ਮੈਂ ਇਹਦੇ ਲਈ ਹਾਂ, ਔਰ ਮੈਂ ਹੁਣ ਉਸ ਚੀਜ਼ ਨੂੰ ਇੰਜੋਏ ਵੀ ਕਰ ਰਹੀ ਹਾਂ ਔਰ ਉਸ ਚੀਜ਼ ਲਈ ਹੋਰ ਮਿਹਨਤ ਵੀ ਕਰ ਰਹੀ ਹਾਂ ਕਿ ਜੋ ਲੋਕਾਂ ਨੂੰ ਮੇਰੇ ਤੋਂ ਐਕਸਪੈਕਟੇਸ਼ਨ ਹੈ, ਬਹੁਤ ਸਾਰੇ ਲੋਕ ਮੇਰੇ ਤੋਂ ਬਹੁਤ ਜ਼ਿਆਦਾ ਐਕਸਪੈਕਟ ਕਰਦੇ ਨੇ ਕਿ ਤਾਂ ਉਹ ਚੀਜ਼ ਉਹਨਾਂ ਨੂੰ ਡਿਲੀਵਰ ਕਰਨ ਦਾ ਫਰਜ਼ ਵੀ ਮੇਰਾ ਹੀ ਬਣਦਾ।
ਹਾਂ। ਹੂੰ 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 ਬਿਲਕੁਲ, ਯਾ ਇਹ ਤਾਂ ਹੁੰਦਾ ਹੀ ਆ। ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਹੈ ਕਿ ਨਹੀਂ, ਮੈਂ ਇਹ ਆ ਨਹੀਂ ਆ ਰਾਹ ਤੇ ਜਾਣਾ, ਪਰ ਪ੍ਰਮਾਤਮਾ ਜੋ ਚਾਹੁੰਦਾ ਉਹਦੇ ਪਿੱਛੇ ਤਾਂ ਕੁਝ ਨਹੀਂ ਨਾ।